KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਇੱਕ ਪਿੰਡ ਕੰਸਾਲੇ ਤੋਂ ਇੱਕ ਵਿਅਕਤੀ ਦਾ ਜੋ ਕਿ ਠੇਕੇ ਦੇ ਵਿੱਚ ਸ਼ਰਾਬ ਲੈਣ ਗਿਆ ਸੀ, ਉੱਥੇ ਉਸ ਦੀ ਬਹਿਸ ਹੁੰਦੀ ਹੈ। ਠੇਕੇ ਵਾਲਿਆਂ ਨੇ ਬਹੁਤ ਹੀ ਬੁਰੀ ਤਰ੍ਹਾਂ ਉਸ ਨੂੰ ਜ਼ਖਮੀ ਕੀਤਾ, ਮਾਰੀਆਂ ਉਸਦੇ ਸੱਟਾਂ।
ਭਾਜੀ, ਅੱਜ ਜਿਹੜਾ ਮਸਲਾ ਹੋਇਆ ਵਾ ਨਿਊ ਚੰਡੀਗੜ੍ਹ, ਜਿਹੜਾ ਮੈਕਸ ਦਾ ਮਸਲਾ ਹੈ, ਇੱਕ ਬੰਦੇ ਨੂੰ ਕਹਿੰਦੇ ਨੇ ਹੱਥ 'ਚ ਗਿਆ ਤਾਂ ਕਰਿੰਦਿਆਂ ਨੇ ਬਹੁਤ ਕੁੱਟਿਆ ਠੇਕੇਦਾਰਾਂ ਨੇ ਰਲ ਕੇ। ਅੱਜ ਤੁਸੀਂ ਬਿਆਨ ਲੈਣ ਆਏ ਹੋ, ਕੀ ਮਸਲਾ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਜਿਹੜੀ ਇਹ ਬੰਦਾ ਦਾਖਲ ਹੋਣ ਸੰਬੰਧੀ ਸਾਨੂੰ ਥਾਣਾ ਸਿਟੀ ਖਰੜ ਤੋਂ ਮੈਸੇਜ ਮਿਲਿਆ ਸੀਗਾ। ਮੈਸੇਜ ਮਿਲਦੇ ਸਾਰ ਹੀ ਅਸੀਂ ਜਿਹੜਾ ਇਹਦਾ ਮਜਰੂਬ ਆ ਕੇ ਫਿਟਨੈਸ ਲੈ ਕੇ ਜਿਹੜਾ ਉਹਦਾ ਬਿਆਨ ਹਾਸਲ ਕੀਤਾ, ਉਹ ਬਿਆਨ ਦੇ ਵਿੱਚ ਜਿਹੜੀ ਸੈਕਸ਼ਨਾਂ ਬਣਦੀਆਂ ਉਹਦੇ ਅਗੇਂਸਟ ਜਿਹੜਾ ਹੈਗਾ ਉਹਦੇ ਆਧਾਰ ਤੇ ਕੇਸ ਰਜਿਸਟਰ ਕਰਕੇ ਅਗਲੀ ਕਾਰਵਾਈ ਕੀਤੀ ਜਾਊਗੀ।
ਤੇ ਸੱਟਾਂ ਕਿੰਨੀਆਂ ਕੁ ਲੱਗੀਆਂ ਹੋਈਆਂ ਬੰਦੇ ਦੇ ਜੀ?
ਡਾਕਟਰ ਸਾਹਿਬ ਨੇ ਜਿਹੜੀਆਂ ਅੱਠ ਸੱਟਾਂ ਦਰਜ ਕੀਤੀਆਂ, ਬਾਕੀ ਜਿਹੜੀਆਂ ਕੁਝ ਓਪੀਨੀਅਨ ਲਿਖੀਆਂ, ਉਹ ਓਪੀਨੀਅਨ ਲੈ ਕੇ ਜਿੱਦਾਂ ਦੀ ਡਾਕਟਰ ਸਾਹਿਬ ਓਪੀਨੀਅਨ ਦੇਣਗੇ ਉਸ ਦੇ ਮੁਤਾਬਕ ਸੈਕਸ਼ਨ ਐਡ ਕੀਤੀ ਜਾਵੇਗੀ।
ਤੇ
ਤਾਂ ਕਿਸੇ ਬੰਦੇ ਦੇ ਖਿਲਾਫ ਬਿਆਨ ਦਰਜ ਕਰਵਾਇਆ ਜੀ ਇਹਨਾਂ ਨੇ?
ਇਹਨਾਂ ਨੇ ਇੱਕ ਬੰਦੇ ਦਾ ਨਾਮ ਲਿਖਾਇਆ ਜੀ, ਗੁਰਵਿੰਦਰ ਗੋਸਵਾਮੀ, ਜੋ ਕਿ ਇਹਨਾਂ ਨੇ ਆਪਣੇ ਆਪ ਵੀ ਜਿਹੜਾ ਹੈਗਾ ਉਹ ਠੇਕਾ ਮਾਲਕ ਦੱਸਿਆ। ਬਾਕੀ ਫੈਕਟ ਸਾਰੇ ਵੈਰੀਫਾਈ ਕਰਨੇ ਬਾਕੀ ਨੇ।
ਮੌਕੇ ਤੇ ਕੋਈ ਠੇਕੇ ਜਾ ਕੇ ਸੀਸੀਟੀਵੀ ਖੰਗਾਲੀ ਜਾਊਗੀ ਜੀ ਜਿਸ ਤਰ੍ਹਾਂ ਕੁੱਟਮਾਰ?
ਬਿਲਕੁਲ ਜੀ, ਇਹ ਤਫਤੀਸ਼ ਦਾ ਹਿੱਸਾ ਹੈ ਜੀ। ਇਹਦੇ ਜੇ ਸੀਸੀਟੀਵੀ ਲਈ ਜਾਵੇਗੀ, ਜਿਹੜੇ ਨੇੜੇ ਆੜ੍ਹਤ ਦੁਕਾਨਦਾਰ ਆ ਜਾਂ ਹੋਰ ਪਬਲਿਕ ਹਾਜ਼ਰ ਸੀਗੀ, ਉਹਨਾਂ ਨੂੰ ਸ਼ਾਮਲ ਤਫਤੀਸ਼ ਕਰਕੇ ਇਨਵੈਸਟੀਗੇਟ ਕੀਤਾ ਜਾਊਗਾ।
ਠੀਕ ਹੈ ਜੀ।
ਕਰਨਾ।
ਬਾਈ ਜੀ, ਹਾਂਜੀ ਵੀ ਕੀ ਨਾਮ ਕੀ ਹੈ ਤੁਹਾਡਾ?
ਅ, ਮੇਰਾ ਨਾਮ ਜੀ ਸਤਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਕਿਹੜਾ ਪਿੰਡ ਹੈ ਜੀ?
ਪਿੰਡ ਕੰਸਾਲਾ ਜੀ।
ਹੂੰ।
ਹਾਂਜੀ।
ਕੀ ਗੱਲਬਾਤ ਹੋਈ ਹੈ ਜੀ ਜਿਹੜਾ ਤੁਸੀਂ ਜ਼ਖਮੀ ਹਾਲਤ ਵਿੱਚ ਹਸਪਤਾਲ ਖੜ੍ਹੇ ਹੋ?
ਗੱਲਬਾਤ ਜੀ ਕੱਲ੍ਹ ਪੰਜ ਸਾਢੇ ਪੰਜ ਵਜੇ ਦੀ ਗੱਲ ਹੈ ਜੀ। ਮੈਂ ਆਪਣਾ ਪਿੰਡ ਵਾਲੇ ਜਿਹੜਾ ਮੇਨ ਠੇਕਾ ਇੱਥੇ ਲਗਜ਼ਰੀ ਹੱਟ ਵੀ ਬਣਿਆ ਹੋਇਆ ਜੀ, ਉੱਥੇ ਖਾਣ ਪੀਣ ਗਿਆ ਸੀਗਾ ਅਤੇ ਮੇਰੇ ਕੱਪੜੇ ਦੀ ਕੰਡੀਸ਼ਨ ਥੋੜ੍ਹੀ ਜਿਹੀ ਠੀਕ ਨਹੀਂ ਸੀ।
ਜੀ।
ਮੈਂ ਆਪਣਾ ਕੰਮ ਕਾਰ ਵਾਲੇ 'ਤੇ ਇਹ ਉਹ ਮੇਨ ਰੋਡ 'ਤੇ ਹੀ ਆ ਜੀ।
ਠੇਕਾ ਹੈ ਕਿੱਥੇ ਆ? ਕਿਹੜਾ ਕਿਹੜਾ ਰੋਡ?
ਇਹ ਜਿਹੜਾ ਨਵਾਂ ਮੈਕਸ ਰੋਡ ਚੰਡੀਗੜ੍ਹ ਨੂੰ ਜਾ ਰਿਹਾ ਜੀ, ਚੰਡੀਗੜ੍ਹ 'ਤੇ ਬੂਥਗੜ੍ਹ ਨੂੰ ਜਾ ਰਿਹਾ।
ਅੱਛਾ ਜੀ। ਜੀ।
ਅਤੇ ਉਹਨਾਂ ਨੇ ਮੈਨੂੰ ਅੰਦਰ ਜਾਣ ਤੋਂ ਰੋਕਿਆ ਜੀ। ਮੈਂ ਉਹਨਾਂ ਨੂੰ ਕਿਹਾ ਵੀ ਅੰਦਰ ਬਈ ਮੈਨੂੰ ਕਾਹਤੇ ਨਹੀਂ ਜਾਣ ਦੇ ਰਹੇ, ਵੀ ਕਿਆ ਵਜ੍ਹਾ ਹੈ?
ਹੂੰ।
ਉਹ ਕਹਿੰਦੇ ਸਾਡੀ ਮਰਜ਼ੀ ਹੈ ਵੀ ਤੇਰੀ ਐਂਟਰੀ ਨਹੀਂ ਕਰਨੀ ਹੈਗੀ।
ਜੀ।
ਇਸ ਗੱਲ ਨੂੰ ਲੈ ਕੇ ਮੇਰੀ ਉਹਨਾਂ ਨਾਲ ਬਹਿਸ ਬਸਾਈ ਹੋ ਗਈ। ਬਹਿਸ ਬਸਾਈ ਹੋ ਗਈ, ਇੰਨੇ 'ਚੋਂ ਦੋ ਬੰਦੇ ਨਿਕਲ ਕੇ ਠੇਕੇ 'ਚੋਂ ਆਏ। ਹੱਤੇ ਵਾਲੇ ਤਾਂ ਸੀਗੇ ਹੀ, ਦੋ ਬੰਦੇ ਠੇਕੇ 'ਚੋਂ ਨਿਕਲ ਕੇ ਆਏ।
ਉਹਨਾਂ ਨਾਲ ਵੀ ਮੇਰੀ ਬਹਿਸ ਬਸਾਈ ਹੋਈ ਹੈ ਉੱਥੇ।
ਜੀ।
ਉਹ ਤੋਂ ਬਾਅਦ ਕਿਆ ਹੋਇਆ ਜੀ, ਮੈਂ ਆਪਣਾ ਫੋਨ ਚਾਰਜ ਲਾ ਤੇ ਉੱਥੇ ਹੀ ਬਾਹਰ ਖੜ੍ਹ ਕੇ, ਮੇਰਾ ਫੋਨ ਬੰਦ ਹੋਣੇ ਵਾਲਾ ਸੀਗਾ। ਮੈਂ ਆਪਣਾ ਠੇਕੇ ਵਾਲੇ ਬੰਦੇ ਨੂੰ ਫੋਨ ਫੜਾ ਤਾ, ਮੈਂ ਕਿਹਾ ਮੇਰਾ ਫੋਨ ਚਾਰਜ ਲਾ ਦੇ ਆ। ਦੋ ਚਾਰ ਸਕਿੰਟ, ਮੈਂ ਆਪਣਾ ਇੱਕ ਦੋ ਮਿੰਟ ਬਾਅਦ ਹੀ ਕਿਹਾ ਕਿ ਦੋ ਚਾਰ ਸਕਿੰਟ ਚਾਰਜ ਹੋ ਗਿਆ ਹੁਣ, ਪਰਸੈਂਟ ਚਾਰਜ ਹੋ ਗਿਆ ਹੋਣਾ। ਮੈਂ ਆਪਣਾ ਫੋਨ ਲੈਣ ਅੰਦਰ ਗਿਆ, ਇੰਨੇ 'ਚ ਉਹਨਾਂ ਨੇ ਬਸ ਮੇਰੇ ਨਾਲ ਕੁੱਟਮਾਰ ਕਰਨੀ ਸਟਾਰਟ ਕਰਤੀ। ਤਿੰਨ ਬੰਦੇ ਉਹ ਸੀਗੇ ਜਿਨ੍ਹਾਂ ਨੇ ਮੇਰੇ ਨਾਲ ਲਗਾਤਾਰ ਕੁੱਟਮਾਰ ਉੱਥੇ ਕਰੀ ਹੈ ਜੀ। ਫਿਰ ਉਹ ਤੋਂ ਬਾਅਦ ਮੈਂ ਉਹ ਸੁਣ ਲਿਆ ਸੀਗਾ, ਉਹਨਾਂ 'ਚੋਂ ਇੱਕ ਬੰਦਾ ਕਹਿ ਰਿਹਾ ਸੀਗਾ ਬਾਰ-ਬਾਰ ਕੰਨ 'ਤੇ ਫੋਨ ਲਾ ਕੇ ਵੀ ਤੁਸੀਂ ਪਹੁੰਚੇ ਨਹੀਂ ਹਜੇ, ਤੁਸੀਂ ਪਹੁੰਚੇ ਨਹੀਂ ਹਜੇ। ਉਹ ਸ਼ਾਇਦ ਬੰਦਿਆਂ ਨੂੰ ਫੋਨ ਕਰਦਾ ਹੋਣਾ ਜੀ। ਇੰਨੇ 'ਚ ਹੀ ਮੈਂ ਹਲੇ ਆਪਣਾ ਐਕਟਿਵਾ ਸਟਾਰਟ ਕਰਕੇ ਉੱਥੋਂ ਚੱਲਿਆ ਹੀ ਸੀਗਾ, ਇੱਕ ਬੰਦੇ ਨੇ ਆ ਕੇ ਮੈਨੂੰ ਫੜ ਲਿਆ, ਕਹਿੰਦਾ ਵੀ ਜਾਣ ਨਹੀਂ ਦੇਣਾ ਇਹ।
ਹੂੰ।
ਅਜੇ ਇੰਨੀ ਹੀ ਗੱਲ ਹੋਈ ਤੀ ਵੀ ਜਿਹੜੇ ਬੰਦਿਆਂ ਨੂੰ ਫੋਨ ਕਰ ਰਹੇ ਤੇ ਉਹ ਪਹੁੰਚ ਗਏ। ਤਿੰਨ ਬੰਦੇ ਉਹ ਸੀਗੇ, ਉਹਨਾਂ ਕੋਲ ਰੌੜਾਂ ਸੀਗੀਆਂ, ਡੰਡੇ ਸੀਗੇ ਜੀ।
ਜੀ।
ਉਹਨਾਂ ਨੇ ਬਸ ਕੁਛ ਨਹੀਂ ਪੁੱਛਿਆ ਆ ਕੇ। ਉਹ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਾ ਜੀ ਮੇਰੀ ਉਹਨਾਂ ਨੇ ਕਿੰਨੀ ਕੁ ਕਟਾਈ ਕਰੀ ਹੈ, ਕਿੰਨੀ ਕੁ ਨਹੀਂ। ਮੈਂ ਤਾਂ ਥੱਲੇ ਪੈ ਗਿਆ ਜੀ ਆਪਣਾ।
ਉੱਥੇ ਹੀ ਕਟਾਈ ਕਰੀ ਹੈ?
ਉੱਥੇ ਕਟਾਈ ਕਰੀ ਹੈ ਜੀ ਰੋਡ 'ਤੇ ਪਹਿਲਾਂ ਪੂਰੀ, ਫਿਰ ਮੈਨੂੰ ਚੱਕ ਕੇ ਇਹ ਤਿੰਨ ਜਣੇ, ਮੈਂ ਕੋਸ਼ਿਸ਼ ਕਰੀ ਹੈ ਕਿ ਮੈਂ ਕਿ ਭੱਜ ਸਕਾਂ ਜਾਂ ਨਿਕਲਾਂ, ਇਹਨਾਂ ਨੇ ਮੈਨੂੰ ਜ਼ਬਰਦਸਤੀ ਫੜ ਕੇ ਗੱਡੀ ਦੇ ਵਿੱਚ ਮੁੱਦਾ ਪਾ ਲਿਆ ਜੀ।
ਜੀ।
ਮੈਨੂੰ ਨਹੀਂ ਪਤਾ ਇਹ ਕਿੱਥੇ ਲੈ ਕੇ ਗਏ, ਸ਼ਾਇਦ ਪੰਦਰਾਂ ਵੀਹ ਮਿੰਟ ਦਾ ਸਫ਼ਰ ਹੋਣਾ, ਜਾਂਦੇ ਵੀ ਗੱਡੀ 'ਚ ਕੁੱਟਦੇ ਹੀ ਲੈ ਕੇ ਗਏ ਜੀ ਇਹ ਮੈਨੂੰ। ਉੱਥੇ ਜਾ ਕੇ ਫਿਰ ਮੈਨੂੰ ਇਹਨਾਂ ਦਾ ਕਿਸੇ ਦੇ ਬੰਦੇ ਦਾ ਫੋਨ ਆ ਰਿਹਾ ਸੀਗਾ ਜਾਂਦੇ ਵੇ ਵੀ ਗੱਡੀ 'ਚ, ਕੋਈ ਗੁਰਵਿੰਦਰ ਗੋਸਵਾਮੀ ਕਰਕੇ ਹੋਣਾ ਜੀ ਸ਼ਾਇਦ, ਤੇਲਾ ਤੇਲਾ ਵੀ ਕਹਿੰਦੇ ਸੀ, ਤੇਲਾ ਬਾਈ ਵੀ ਕਹਿੰਦੇ ਸੀਗੇ ਉਹ ਵਿੱਚ ਨੂੰ।
ਅੱਛਾ ਜੀ।
ਹਾਂਜੀ ਹਾਂ। ਅਤੇ ਉਹ ਬੰਦੇ ਨੂੰ ਇਹ ਰਿਪੋਰਟਿੰਗ ਕਰ ਰਹੇ ਤੇ ਨਾਲ ਦੀ ਨਾਲ, ਅਤੇ ਉਹ ਬੰਦਾ ਕਹਿ ਰਿਹਾ ਸੀਗਾ ਵੀ ਕੋਈ ਨਹੀਂ, ਇਹਦੇ ਚੰਗੀਆਂ ਲਾਓ ਹਜੇ, ਇਹਦੀ ਚੰਗੀ ਤਸੱਲੀ ਕਰਾਉਣੀ ਹੈ।
ਜੀ।
ਜਾਂਦੇ ਵੇ ਕੁੱਟਦੇ ਹੀ ਲੈ ਗਏ ਮੈਨੂੰ ਗੱਡੀ 'ਚ ਇਹ। ਉੱਥੇ ਫੇਰ ਇਹ ਇਹਨਾਂ ਨੇ ਮੈਨੂੰ ਬਿਠਾ ਲਿਆ ਉੱਥੇ, ਬਿਠਾ ਕੇ ਉੱਥੇ ਕੋਈ ਦੋ ਤਿੰਨ ਬੰਦੇ ਹੋਰ ਸੀਗੇ, ਜਿਹੜੇ ਠੇਕੇ 'ਚ ਬੰਦੇ ਸੀਗੇ, ਦੋ ਤਿੰਨ, ਦੋ ਬੰਦੇ ਠੇਕੇ 'ਚੋਂ ਆਏ ਸੀਗੇ ਪਹਿਲਾਂ ਬਹਿਸ ਕਰਨ, ਉਹ ਵੀ ਗੱਡੀ ਲੈ ਕੇ ਉੱਥੇ ਪਹੁੰਚ ਗਏ ਜੀ ਫਿਰ।
ਜੀ।
ਅਤੇ ਉਹ ਬਾਰ-ਬਾਰ ਫਿਰ ਕਹੀ ਗਏ ਵੀ ਇਹਦੇ ਲਾਓ ਹੁਣ ਕੰਨਾਂ 'ਤੇ ਲਾਓ, ਅਤੇ ਨਾਲੇ ਉਹਨਾਂ ਨੂੰ ਕਿਸੇ ਬੰਦੇ ਦਾ ਫੋਨ ਆਈ ਗਿਆ ਜੀ, ਸ਼ਾਇਦ ਉਹ ਗੁਰਵਿੰਦਰ ਦਾ ਹੀ ਆਉਂਦਾ ਹੋਣਾ ਬਾਰ-ਬਾਰ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਹੁਣ ਤੁਹਾਡੇ?
ਮੇਰੇ ਪੂਰੀ ਬੋਡੀ 'ਤੇ ਉਹ ਹੈ ਜੀ ਨਿਸ਼ਾਨ ਹੈ ਜੀ, ਰੋੜਾਂ ਮਾਰੀਆਂ ਹੋਈਆਂ ਸਾਰੀ ਬੋਡੀ 'ਤੇ, ਡੰਡੇ ਰੋੜਾਂ, ਅਤੇ ਹੋਰ ਉਹਨਾਂ ਕੋਲ ਪਤਾ ਨਹੀਂ ਕਿਹੜਾ ਕਿਹੜਾ ਅਸਲਾ ਸੀਗਾ ਜੀ। ਆਹ ਮੇਰਾ ਮੋਢਾ ਪਾੜਿਆ ਪਿਆ ਜੀ ਸਾਰਾ, ਅਤੇ ਉਹਨਾਂ ਕੋਲ ਵੈਪਨ ਵੀ ਸੀਗਾ ਜੀ।
ਤੇ ਹੁਣ
ਅੱਖ ਤੇ ਕਿਵੇਂ ਲੱਗੀ?
ਅੱਖ 'ਤੇ ਜੀ ਬਾਰ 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 ਬਾਰ, ਕੋਈ ਪਤਾ ਨਹੀਂ ਜੀ ਕੋਈ ਡੇਢ ਸੌ ਜਾਂ ਦੋ ਸੌ ਵਾਰ ਥੱਪੜ ਮਾਰਿਆ ਹੋਣਾ ਜੀ ਉਹਨਾਂ ਨੇ ਇੱਥੇ ਮੇਰੇ, ਤਾਂ ਮੇਰੀ ਅੱਖ ਇੰਨੀ ਜ਼ਿਆਦਾ ਸੁੱਜ ਗਈ ਜੀ।
ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਜੋ ਕਾਨੂੰਨੀ ਕਾਰਵਾਈ ਹੋਊਗੀ ਜੀ ਉਹਦੇ ਹਿਸਾਬ ਨਾਲ।
ਦੱਸਿਆ ਜਾ ਰਿਹਾ ਕਿ ਸ਼ੁਰੂਆਤ ਦੇ ਵਿੱਚ ਤੁਸੀਂ ਗਾਲ ਕੱਢੀ ਹੈ ਪਹਿਲਾਂ, ਤਾਂ ਕਰਕੇ ਇਹ ਜਿਹੜੀ ਲੜਾਈ ਝਗੜਾ ਹੋਇਆ।
ਨਹੀਂ ਜੀ, ਮੈਂ ਸ਼ੁਰੂਆਤ 'ਚ ਗਾਲ ਨਹੀਂ ਕੱਢੀ, ਇਹ ਬਹਿਸ ਵਸਾਈ ਹੋਈ ਹੈ ਕਿ ਬਾਈ ਤੁਸੀਂ ਮੈਨੂੰ ਵਜ੍ਹਾ ਤਾਂ ਦੱਸ ਦਿਓ।
ਹੂੰ।
ਉਹ ਕਹਿੰਦੇ ਕਿ ਸਾਡੀ ਮਰਜ਼ੀ ਹੈ ਜੀ, ਅਸੀਂ ਨਹੀਂ ਤੈਨੂੰ ਅੰਦਰ ਜਾਣ ਦਿੰਦੇ ਹੈਗੇ।
ਪਹਿਲਾਂ ਕੋਈ ਲੜਾਈ ਝਗੜਾ ਸੀ ਉਹਨਾਂ ਨਾਲ, ਕੋਈ ਪਹਿਲਾਂ ਰੰਜਿਸ਼ ਸੀ?
ਕੋਈ ਰੰਜਿਸ਼ ਨਹੀਂ ਹੈ ਪਹਿਲਾਂ ਜੀ ਮੇਰੀ, ਮੈਂ ਅੱਗੇ ਵੀ ਖਾਣ ਪੀਣ ਜਾਂਦਾ ਜੀ ਮੁੰਡੇ ਕਦੇ ਕਰਾਈ, ਇਹ ਮੁੰਡੇ ਨਾਲ ਵੀ ਮੈਂ ਕਈ ਵਾਰ ਗਿਆ ਮੈਂ ਇਕੱਲਾ ਵੀ ਚਲੇ ਜਾਂਦਾ ਕਈ ਵਾਰ। ਮੇਰੇ ਨਾਲ ਮੇਰਾ ਫੋਨ ਉਹਨਾਂ ਨੇ ਤਾਂ ਹੀ ਚਾਰਜ ਲਾਇਆ ਜੀ ਉਹਨਾਂ ਨੇ ਮੈਨੂੰ, ਮੈਂ ਨੌਨ ਸੀਗਾ ਦੇਖਿਆ ਹੋਇਆ ਕਹਿਣਾ ਥੋੜ੍ਹੀ ਕਿਸੇ ਵੀ ਬੰਦੇ ਦਾ ਜਾ ਕੇ ਫੋਨ ਲਾ ਦੂਗੇ। ਪਰ ਹਾਂਜੀ ਬਿਲਕੁਲ ਹੋਊਗੀ ਜੀ ਪੁਲਿਸ ਰਿਪੋਰਟ।
ਪੁਲਿਸ ਰਿਪੋਰਟ ਹੋਊਗੀ ਉਹ?
ਤੇ ਫੋਨ ਫੋਨ ਜਿਹੜਾ ਤੁਹਾਡੇ ਕੋਲ
ਫੋਨ ਉਹਨਾਂ ਨੇ ਮੇਰਾ ਇੱਥੇ ਹੀ ਠੇਕੇ 'ਚ ਹੀ ਖੋਹ ਲਿਆ ਸੀਗਾ, ਠੀਕ ਹੈ ਜੀ। ਅਤੇ ਜਾਂਦੇ 'ਚ ਗੱਡੀ 'ਚ ਮੇਰੇ 'ਚ ਜਿਹੜਾ ਪਰਸ ਸੀਗਾ, ਜਿਹੜਾ ਉਹ ਮੁੰਡੇ ਸੀਗੇ ਬਾਅਦ 'ਚ ਆਏ ਸੀਗੇ, ਉਹਨਾਂ ਨੇ ਮੇਰਾ ਪਰਸ ਖੋਹ ਲਿਆ ਜੀ। ਜਿਹੜੀ ਜਿਹੜੀ ਉਹ 'ਚੋਂ ਉਹ 'ਚ ਤਿੰਨ ਚਾਰ ਹਜ਼ਾਰ ਰੁਪਇਆ ਹੋਣਾ ਜੀ ਮਸਾਂ।
ਕਿੰਨੇ ਪੈਸੇ ਦੇ ਵਰਤ?
ਉਹ ਪਰਸ ਖੋਹ ਲਿਆ ਅਤੇ ਡਾਕੂਮੈਂਟ ਸੀਗੇ, ਆਧਾਰ ਕਾਰਡ, ਪੈਨ ਕਾਰਡ, ਸਾਰੇ ਮੇਰਾ ਕੀਮਤੀ ਡਾਕੂਮੈਂਟ ਸੀਗੇ ਉਹ 'ਚ ਪੈ ਅਤੇ ਆਪਣਾ ਏ ਟੀ ਐਮ ਵਗੈਰਾ ਸਾਰੇ।
ਉਹ ਤੋਂ ਬਾਅਦ ਜਦ ਮੈਂ ਅਧਮਰਿਆ ਹੋ ਗਿਆ ਜੀ ਜਮਾ, ਮੈਂ ਬੇਸੁੱਧ ਹੋ ਗਿਆ ਜੀ ਜਮਾ। ਉਹਨਾਂ ਨੇ ਦੇਖਿਆ ਵੀ ਹੁਣ ਪਤਾ ਨਹੀਂ ਗਲ ਨਾ ਪੈ ਜਾਵੇ ਇਹ। ਇਹਨਾਂ ਨੂੰ ਕਿਸੇ ਫੋਨ ਦਾ ਬੰਦਾ ਫੋਨ ਆਇਆ ਹੋਣਾ ਕਿਸੇ ਦਾ, ਕਹਿੰਦਾ ਵੀ ਹੁਣ ਛੱਡ ਦਿਓ ਇਹਨੂੰ, ਛੱਡਿਆ ਉਹ। ਪਰ ਉਹ ਛੱਡਣੇ ਦੇ ਪਹਿਲਾਂ ਕਹਿੰਦਾ ਵੀ ਇਹ 'ਤੇ ਵੀ ਉਹ ਕਰ ਲਓ, ਇਹਨਾਂ ਆਪਣਾ
ਬਿਆਨ ਲੈ ਲਓ।
ਬਿਆਨ ਲੈ ਲਓ, ਕਾਗਜ਼ 'ਤੇ ਲਿਖਵਾ ਲਓ। ਉਹਨਾਂ ਨੇ ਵੈਪਨ ਦੇ ਆਧਾਰ 'ਤੇ ਰੱਖ ਕੇ ਇੱਕ ਬੰਦਾ ਸਾਈਡ 'ਤੇ ਖੜ੍ਹ ਕੇ ਗਿਆ ਵੀ ਇਹਨੇ ਤੈਨੂੰ ਮਾਰ ਦੂੰਗੇ ਜਾਨ 'ਤੇ, ਵੀ ਜੋ ਜੋ ਬੰਦਾ ਬੋਲਦਾ। ਇੱਕ ਬੰਦਾ ਮੈਨੂੰ ਬੋਲੀ ਗਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਲਿਖ ਵੀ ਮੈਂ ਦਾਰੂ ਸਪਲਾਈ ਕਰਦਾ ਏ, ਮੈਨੂੰ ਇਹਨਾਂ ਨੇ ਫੜ ਲਿਆ, ਪਹਿਲੀ ਵਾਰ ਮੇਰੀ ਗਲਤੀ ਹੋਣ ਕਰਕੇ ਛੱਡ ਤਿਆ। ਆਹ ਮੇਰੇ 'ਤੇ ਇਹਨਾਂ ਨੇ ਬਿਆਨ ਲਿਖਾਇਆ। ਉਹ ਤੋਂ ਬਾਅਦ ਦੋ ਬੋਤਲਾਂ ਦਾਰੂ ਦੀਆਂ ਮੇਰੇ ਹੱਥ 'ਚ ਫੜਾ ਕੇ ਇਹਨਾਂ ਨੇ ਵੀਡੀਓ ਬਣਵਾਈ ਜ਼ਬਰਦਸਤੀ। ਇੱਕ ਬੰਦਾ ਵੈਪਨ ਲੈ ਕੇ ਸਾਈਡ 'ਚ ਖੜ੍ਹਿਆ ਤਾਂ ਵੀ ਨਹੀਂ ਤੈਨੂੰ ਮਾਰ ਦੂੰਗਾ ਅੱਜ ਜਾਨ 'ਤੇ।
ਤੇ ਹੁਣ ਮੰਗ ਕੀ ਕਰਦੇ ਹੋ ਜੀ?
ਮੰਗ ਇਨਸਾਫ ਦੀ ਮੰਗ ਕਰਦੇ ਹਾਂ ਜੀ, ਇਹਨਾਂ 'ਤੇ ਪਰਚਾ ਹੋਏ, ਜੋ ਬਣਦੀ ਕਾਨੂੰਨੀ ਕਾਰਵਾਈ ਹੋਵੇ ਉਹਦੇ ਹਿਸਾਬ ਨਾਲ ਹੋਊਗਾ ਜੀ।
ਨਾਮ ਤੇ ਕੀ ਇਸ਼ੂ ਹੈ ਜਿਹੜਾ ਅੱਜ ਤੁਸੀਂ ਐਮਰਜੈਂਸੀ ਪਹੁੰਚੇ ਹੋ ਖਰੜ?
ਜੀ, ਮੇਰਾ ਨਾਮ ਰਜਿੰਦਰ ਸਿੰਘ ਹੈ ਜੀ ਤੇ ਮੈਂ ਮੇਰਾ ਬ੍ਰਦਰ ਹੈ ਜੀ ਸਤਵਿੰਦਰ ਸਿੰਘ।
ਹੂੰ।
ਉਹ ਕੱਲ ਸ਼ਾਮ ਨੂੰ ਜੀ ਆਪਣਾ ਠੇਕੇ ਤੇ ਗਿਆ ਸੀ ਡਰਿੰਕ ਕਰਨ ਜੀ।
ਕਿਹੜੀ ਜਗ੍ਹਾ ਦਾ ਮਸਲਾ ਹੈ?
ਆ ਉਹ ਮੈਕਸ ਨਿਊ ਚੰਡੀਗੜ੍ਹ ਦਾ ਜੀ।
ਅੱਛਾ।
ਹਾਂ, ਉੱਥੇ ਠੇਕਾ ਹੈ ਜੀ, ਉੱਥੇ ਜਾਂਦਾ ਜੀ ਉਹ, ਮਤਲਬ ਰੈਗੂਲਰ ਹੀ ਜਾਂਦਾ ਹੈ। ਤੇ ਇਦਾਂ ਹੀ ਉਹ ਕੱਲ ਗਿਆ ਜੀ ਤੇ ਉਹਦੇ ਨਾਲ ਕਿਹਾ ਸੀ ਕਿ ਕੱਪੜੇ ਲਿਬੜੇ ਹੋਏ ਤੇ ਮਤਲਬ ਜਦੋਂ ਉਹ ਘਰ ਦੇ ਕੱਪੜਿਆਂ ਵਿੱਚ ਲੰਘ ਗਿਆ ਜੀ ਤੇ ਉਹਨੂੰ ਕਿਤੇ ਹੱਥ ਵਾਲੇ ਨੇ ਕਿਹਾ ਹੋਣਾ ਵੀ ਬਈ ਤੂੰ ਆਪਣਾ ਪਿੱਛੇ ਜਾ ਕੇ ਬਹਿ ਜਾ।
ਜੀ ਜੀ ਜੀ।
ਉਹ ਕਹਿੰਦਾ ਵੀ ਯਾਰ ਵੀ ਮੇਰੀ ਗੱਲ ਤੁਸੀਂ ਇੱਕਣਾ ਕਾਹਤੇ ਕਰਦੇ ਹੋ, ਵੀ ਮੈਂ ਆਉਣਾ ਜਾਣਾ, ਤੁਸੀਂ ਮੈਨੂੰ ਜਾਣਦੇ ਤਾਂ ਹੈਗੇ, ਵੀ ਮੈਂ ਪਿੱਛੇ ਕਾਹਤੇ ਬੈਠਾ, ਵੀ ਜਿੰਨੇ ਕੁ ਪੈਸੇ ਇਹਨਾਂ ਨੇ ਦੇਣੇ ਉਨੇ ਕੁ ਮੈਂ ਤੁਹਾਨੂੰ ਮੈਂ ਦੇਣੇ ਆ।
ਹੂੰ।
ਤਾਂ ਇਦਾਂ ਹੀ ਕਰਦੇ ਕਰਾਂਦੇ ਨਾ ਜੀ ਨਾ ਬਹਿਸ ਹੋ ਗਈ ਜੀ ਬਹੁਤ।
ਜੀ
ਬਹਿਸ ਵੱਧਦੀ ਵੱਧਦੀ ਕਿਤੇ ਕਿਆ ਹੋਇਆ ਜੀ, ਇਹ ਆਹ ਹਾਤੇ ਵਾਲੇ ਨੇ ਕਿਸੇ ਠੇਕੇ ਵਾਲੇ ਬੰਦੇ ਬੁਲਾ ਲਏ ਨਾਲ।
ਜੀ।
ਤਾਂ ਇਹਨਾਂ ਨੇ ਕਿਆ ਕਰਿਆ ਜੀ, ਇਹਨਾਂ 'ਚ ਹੱਥੋਂ ਪਾਈ ਸ਼ੁਰੂ ਹੋ ਗਈ।
ਜੀ।
ਉਹ ਤਿੰਨ ਬੰਦੇ ਸੀ ਜੀ, ਮੇਰਾ ਭਰਾ ਇਕੱਲਾ ਸੀਗਾ ਜੀ। ਇਹਨਾਂ ਨੇ ਕਿਆ ਕੀਤਾ ਜੀ, ਉਹ ਆਪਣਾ ਠੇਕੇ ਉੱਥੇ ਕੁੱਟਿਆ ਤੇ ਨਾਲ ਹੀ ਇਹਨਾਂ ਨੇ ਕਿਆ ਕਰਿਆ ਜੀ, ਫੋਨ ਕੀਤਾ ਕਿਸੇ ਨੂੰ ਤੇ ਉਹ ਉੱਥੋਂ ਗੱਡੀ ਆਈ ਹੈ ਜੀ ਇੱਕ, ਤੇ ਗੱਡੀ ਮਹਿ- ਮਹਿੰਦਰਾ ਪਿਕਅਪ ਨਾਮ ਗੱਡੀ ਸੀ ਤੇ ਉਹਦੇ 'ਚ ਤਿੰਨ ਬੰਦੇ ਆਏ ਆ ਜੀ। ਤੇ ਇਹਨਾਂ ਛੇ ਬੰਦਿਆਂ ਦੇ ਵਿੱਚ ਮਤਲਬ ਇਹਨਾਂ ਕੋਲ ਹਥਿਆਰ, ਵੈਪਨ ਸਾਰਾ ਕੁਝ ਸੀਗਾ ਜੀ, ਰੋੜਾਂ ਵੀ ਸੀਗੀਆਂ ਜੀ, ਕਿਰਪਾਨਾਂ, ਸਾਰਾ ਕੁਝ, ਮਤਲਬ ਜੋ ਵੀ ਹੁੰਦਾ ਜੀ ਸਾਰਾ ਕੁਝ ਸੀ।
ਜੀ।
ਇਹਨਾਂ ਨੇ ਉੱਥੇ ਮੌਕੇ ਪੂਰਾ ਕੁੱਟਿਆ ਜੀ ਮੇਰੇ ਬ੍ਰਦਰ ਨੂੰ ਠੇਕੇ ਦੇ ਸਾਹਮਣੇ।
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ?
ਇਹ ਪੰਜ ਤੋਂ ਲੈ ਕੇ ਛੇ ਦੇ ਵਿੱਚ ਦੀ ਘਟਨਾ ਹੈ ਜੀ।
ਉਸ ਤੋਂ ਬਾਅਦ ਕੀ ਹੋਇਆ ਜਦੋਂ ਕੁੱਟਣ ਤੋਂ ਬਾਅਦ?
ਤੇ ਫਿਰ ਇਹ ਕੀ ਕਰਿਆ ਜੀ ਇਹਨਾਂ ਨੇ ਕੀਤਾ ਜੀ, ਗੱਡੀ ਦੇ ਵਿੱਚ ਉਹਨੂੰ ਚੱਕ ਲਿਆ ਜੀ ਤੇ ਗੱਡੀ ਚੱਕ ਕੇ ਕਿਤੇ ਅਣਜਾਣ ਜਗ੍ਹਾ ਤੇ ਲੈ ਗਏ ਜੀ, ਕਿਤੇ ਫਾਰਮ ਕੋਈ ਫਾਰਮ ਹਾਊਸ ਵਗੈਰਾ ਚੀਜ਼ ਜੀ, ਉੱਥੇ ਲਿਜਾ ਕੇ ਤਿੰਨ ਚਾਰ ਬੰਦੇ ਹੋਰ ਆਏ ਜੀ। ਤੇ ਇਹਨਾਂ ਨੂੰ ਕਿਸੇ ਇੱਕ ਬੰਦੇ ਦਾ ਵਾਰ-ਵਾਰ ਫੋਨ ਆ ਰਿਹਾ ਸੀ, ਗੁਰਿੰਦਰ ਨਾਮ ਹੈ, ਗੁਰਵਿੰਦਰ ਗੋਸਵਾਮੀ, ਗੁਰਵਿੰਦਰ ਗੋਸਵਾਮੀ ਹੈ ਜੀ।
ਗੁਰਵਿੰਦਰ ਗੁਰਵਿੰਦਰ
ਤੇ ਉਹਦਾ ਵਾਰ-ਵਾਰ ਫੋਨ ਆ ਰਿਹਾ ਸੀ ਇਹਨੂੰ ਵੀ ਵੀ ਹਾਂ ਵੀ ਇਹਦੀ ਤਸੱਲੀ ਕਰਾ ਕੇ ਭੇਜਣਾ ਅੱਜ।
ਵੀ ਹੋਰ ਮਾਰ
ਤੇ ਇਹਨਾਂ ਨੇ ਕਿਆ ਕੀਤਾ ਜੀ, ਲੈ ਕੇ ਛੇ ਤੋਂ ਲੈ ਕੇ ਅੱਠ ਸਾਢੇ ਅੱਠ ਤੱਕ ਢਾਈ ਘੰਟੇ ਪੂਰਾ ਕੁੱਟਿਆ ਜੀ ਇੰਨੇ ਕੁ ਕਰੀਬ।
ਤੁਹਾਨੂੰ ਕਿੱਦਾਂ ਪਤਾ ਲੱਗਿਆ?
ਤੇ ਸਾਨੂੰ ਫਿਰ ਸਾਡੇ ਕਿਤੇ ਵਿੱਚ ਦੀ ਇਹਨਾਂ ਨੇ ਫੋਨ ਕੀਤਾ ਜੀ, ਸਾਨੂੰ ਉਹਨਾਂ ਨੇ ਦੱਸਿਆ, ਉਹਨਾਂ ਨੇ ਕਿਤੇ ਦੱਸਿਆ ਵੀ ਸਾਡਾ ਹੀ ਬੰਦਾ ਇਹ, ਵੀ ਯਾਰ ਜਾਨ ਜੂਨ ਤੋਂ ਨਾ ਮਾਰਿਓ।
ਹੂੰ।
ਤਾਂ ਫਿਰ ਸਾਨੂੰ ਇਦਾਂ ਇਦਾਂ ਕਿਸੇ ਗਾਹਾਂ ਤੋਂ ਗਾਹਾਂ ਕਰਦੇ ਨੰਬਰ ਮਿਲ ਗਿਆ ਤੇ ਸਾਨੂੰ ਅਸੀਂ ਠੇਕੇ ਤੇ ਪਹੁੰਚ ਗਏ।
ਜੀ ਜੀ।
ਤਾਂ ਸਾਡਾ ਭਰਾ ਵੀ ਹੈ ਨਹੀਂ, ਤਾਂ ਅਸੀਂ ਠੇਕੇ ਤੇ ਪਹੁੰਚੇ ਤਾਂ ਠੇਕੇ ਵਾਲਾ ਸਾਨੂੰ ਕਹਿੰਦਾ ਵੀ ਅਸੀਂ ਤਾਂ ਐਫ ਆਈ ਆਰ ਕਰਾ ਕੇ ਚੁਕਾਤਾ ਤੁਹਾਡਾ ਮਤਲਬ ਭਰਾ। ਤਾਂ ਸਾਨੂੰ ਹਾਂ ਅਸੀਂ ਐਫ ਆਈ ਆਰ ਬੁਲਾਈ ਹੈ ਜੀ ਤੇ ਮੈਂ ਆਪਣਾ ਪੁਲਿਸ ਬੁਲਾਈ ਹੈ ਜੀ, ਭੇਜਤਾ ਜੀ ਇਹ।
ਜੀ, ਸੌ ਨੰਬਰ ਕਾਲ ਤੇ ਕਰ ਸੌ ਨੰਬਰ ਤੇ ਅਸੀਂ ਕਾਲ ਕਰੀ।
ਤੇ ਸਾਨੂੰ ਹੁਣ ਥਾਣਾ ਮੁੱਲਾਪੁਰ ਗਰੀਬਦਾਸ ਲੱਗਦਾ ਜੀ, ਤੇ ਅਸੀਂ ਆਪਣਾ ਉੱਥੇ ਗਏ, ਉੱਥੇ ਕੋਈ ਵੀ ਨਹੀਂ। ਤਾਂ ਜੀ ਅਸੀਂ ਬਾਈ ਨੂੰ ਦੁਬਾਰਾ ਫੋਨ ਕੀਤਾ ਵੀ ਸਾਡਾ ਭਰਾ ਤੇ ਯਾਰ ਉੱਥੇ ਹੈ ਨਹੀਂ, ਮੁੱਲਾਪੁਰ ਥਾਣੇ 'ਚ ਤਾਂ ਹੈ ਨਹੀਂ, ਤੁਸੀਂ ਵੀ ਕਿੱਥੇ, ਤੁਸੀਂ ਤਾਂ ਯਾਰ ਝੂਠ ਬੋਲਦੇ ਫਿਰ। ਤਾਂ ਫਿਰ ਇਹ ਵੀਰ ਨੇ ਗੱਲ ਕਰੀ ਸੀ ਜੀ, ਤੇ ਇਹਨੂੰ ਉਹ ਕਹਿੰਦਾ ਵੀ ਤੁਸੀਂ ਯਾਰ ਚੁੱਪ ਕਰਕੇ ਘਰਾਂ ਚਲੇ ਜਾਓ,
ਮੈਨੂੰ ਕਹਿੰਦਾ ਉਹ ਵੀ ਤੁਸੀਂ ਨਾ ਘਰੇ ਜਾਓ ਚੁੱਪ ਕਰਕੇ ਹਨਾ, ਵੀ ਜੇ ਤੁਸੀਂ ਥਾਣੇ ਜਾਓਗੇ ਵੀ ਕੰਮ ਵੱਧ ਜਾਊਗਾ, ਵੀ ਤੁਹਾਨੂੰ ਔਖਾ ਮਿਲੂਗਾ, ਤੁਸੀਂ ਜਾਓ।
ਵੀ ਤੁਹਾਡਾ ਫਿਰ ਬੰਦਾ ਫਿਰ ਤੁਹਾਨੂੰ ਔਖਾ ਮਿਲੂਗਾ ਜੀ।
ਕਹਿੰਦੇ ਘੰਟੇ ਡੇਢ ਘੰਟੇ ਬਾਅਦ ਬੰਦਾ ਤੁਹਾਡੇ।
ਕੌਣ ਕਹਿ ਰਿਹਾ ਸੀ ਇਹ ਗੱਲ?
ਇਹ ਗੁਰਿੰਦਰ ਸਿੰਘ ਗੋਸਵਾਮੀ ਹੈ।
ਇਹ ਉਹੀ ਬੰਦਾ ਜੀ, ਗੁਰਵਿੰਦਰ ਗੋਸਵਾਮੀ ਨਾਮ ਜਿਹਦਾ ਜੀ।
ਇਹ ਕੋਈ ਠੇਕੇਦਾਰ ਹੈ?
ਹਾਂ, ਉਹਦਾ ਪਾਰਟਨਰ ਹੈ ਮਿਲਣਾ ਸ਼ਾਇਦ ਉੱਥੇ ਨਾ, ਜਿਹੜਾ ਠੇਕਾ ਹੁੰਦਾ ਉਹਦੇ ਵਿੱਚ ਪਾਰਟਨਰਸ਼ਿਪ ਹੈ ਇਹਦੀ।
ਹਾਂਜੀ। ਤੇ ਉਸ ਤੋਂ ਬਾਅਦ ਫਿਰ ਸਾਨੂੰ ਜਦ ਲੱਗਿਆ ਵੀ ਚਲੋ
ਤੁਸੀਂ ਜਾਣਦੇ ਹੋ ਮੈਨੂੰ ਇਹ ਪਹਿਲਾਂ ਤੋਂ ਇਹਨੂੰ?
ਅਸੀਂ ਵੈਸੇ ਉਹਨੂੰ ਕਦੇ ਨਹੀਂ, ਅਸੀਂ ਤਾਂ ਫੇਸ ਟੂ ਫੇਸ ਅੱਜ ਤੱਕ ਦੇਖਿਆ ਹੀ ਨਹੀਂ ਆ ਬੰਦਾ।
ਫਿਰ
ਅੱਛਾ,
ਫੋਨ ਤੇ ਹੀ ਗੱਲ ਹੋਈ ਹੈ ਸਾਡੀ, ਫੋਨ ਤੇ ਹੀ ਗੱਲ ਹੋਈ ਆ, ਅੱਗੇ ਤੇ ਅੱਗੇ
ਗੱਲਬਾਤ ਕਿਵੇਂ ਹੋਈ?
ਫੋਨ ਤੇ ਜੀ
ਨੰਬਰ ਦਿਆ ਕਿਸੇ ਨੇ ਨਾ ਵੀ ਆਹ ਬੰਦੇ ਆਇਆ ਇਹਦੇ ਕੋਲ।
ਤੇ ਫੇਰ ਜਦੋਂ ਤੁਹਾਡਾ ਬੰਦਾ ਮਿਲ ਗਿਆ, ਉਸ ਤੋਂ ਬਾਅਦ ਤੁਸੀਂ ਕੀ ਕਰਿਆ ਜੀ ਫਿਰ?
ਨਹੀਂ ਸਾਨੂੰ ਫਿਰ ਅਸੀਂ ਮੁੱਲਾਪੁਰ ਚ ਥਾਣੇ ਸਾਡਾ ਬੰਦਾ ਨਹੀਂ ਮਿਲਿਆ ਜੀ। ਫਿਰ ਅਸੀਂ ਤੁਹਾਨੂੰ ਇਦਾਂ ਹੋਇਆ ਕਿ ਚਲੋ ਬੁਲਾ ਕੇ ਕਰਾਲੀ ਦੇਖ ਕੇ ਆਉਂਦੇ ਹਾਂ ਵੀ ਖਬਰ ਜਦੋਂ ਅਸੀਂ ਉਹ ਆਪ ਹੀ ਉਹ ਕੁੱਟ ਕੱਟ ਕੇ ਠੇਕੇ ਛੱਡ ਕੇ ਗਏ ਆ ਜੀ।
ਮਿਲਿਆ ਕਿੱਥੋਂ ਤੁਹਾਡਾ ਬੰਦਾ?
ਪਹਿਲਾਂ ਮੈਂ ਤੁਹਾਨੂੰ ਦੱਸਦਾ, ਉਹ ਠੇਕੇ ਤੇ ਲੈ ਕੇ ਆਏ ਹਨਾ, ਠੇਕੇ ਤੇ ਲੈ ਕੇ ਆਏ ਉਹਨੇ, ਠੇਕੇ ਤੇ ਆ ਕੇ ਸਾਰੇ ਬੰਦਿਆਂ ਤੋਂ ਉਹਨੇ ਮਾਫੀ ਮੰਗਾਈ ਆ, ਉੱਥੇ ਵੀ ਸਾਰਿਆਂ ਚੜਾ ਕੇ ਮਰਾ ਕੇ ਉਹਨੇ ਫਿਰ ਉਹਨੂੰ ਐਕਟਿਵਾ ਤੇ ਬਿਠਾਇਆ, ਕਹਿੰਦੇ ਜਾ। ਇਹ ਘਰੇ ਪਤਾ ਨਹੀਂ ਕਿਸ ਹਿਸਾਬ ਨਾਲ ਆ ਗਿਆ।
ਕੀ ਹਾਲਤ ਕੀ ਹੈ ਹੁਣ ਭਰਾ ਜੀ ਤੁਹਾਡੇ ਦੀ, ਦੱਸੋ ਪਹਿਲਾਂ।
ਹਾਲਤ ਤਾਂ ਵੀ ਐਮਰਜੈਂਸੀ ਤੁਸੀਂ ਦੇਖੋ, ਬਹੁਤ ਬੁਰੀ
ਭਰਾ ਜੀ ਐਮਰਜੈਂਸੀ 'ਚ ਐਡਮਿਟ ਹੈ ਜੀ ਇਸ ਟਾਈਮ ਜੀ।
ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹਾਲਤ।
ਮਰਾਂ
ਸਾਨੂੰ ਇਨਸਾਫ ਚਾਹੀਦਾ।
ਪੁਲਿਸ ਕੋਲ ਕਰਾਈ
ਇਨਸਾਫ ਚਾਹੀਦਾ ਜੀ,
ਸਾਨੂੰ
ਕੋਈ?
ਇਨਸਾਫ ਜ਼ਰੂਰੀ ਹੈ ਜੀ।
ਜਿੰਨੇ ਵੀ ਬੰਦੇ ਨੇ ਮਤਲਬ ਤਸ਼ੱਦਦ ਕਰਿਆ ਜੀ।
ਕੰਪਲੇਂਟ ਕੀਤੀ ਕੋਈ?
ਕੰਪਲੀਟ ਹਾਂ, ਅਸੀਂ ਅਸੀਂ ਡਾਕਟਰ ਨੇ ਅੱਗੇ ਭੇਜਤਾ ਸੀਗਾ, ਹਲੇ ਪੁਲਿਸ ਆਈ ਨਹੀਂ ਹੈਗੀ, ਕਹਿ ਰਹੇ ਆ ਵੀ ਤਿੰਨ ਸਾਢੇ ਤਿੰਨ ਆ ਜਾਏਗੀ, ਉਹ ਹਾਈ ਕੋਰਟ ਗਏ ਨੇ ਕਿਤੇ, ਪਰ ਹਲੇ ਆਏ ਨਹੀਂ ਹੈਗੇ। ਸਾਨੂੰ ਇਨਸਾਫ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ ਸਾਨੂੰ, ਵੀ ਐਵੇਂ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ।
ਹਾਂਜੀ ਹਾਂਜੀ।
ਗੱਲ ਕੁਝ ਨਹੀਂ ਹੈਗੀ ਵੀ ਅਗਰ ਉਸਨੇ ਗਲਤੀ, ਚਲੋ ਗਾਲ ਗੁਲ ਕੁਝ ਕੱਢੀ ਵੀ ਹੈ ਤਾਂ ਰਿਪੋਰਟ ਦੇ ਦਿਓ ਪੁਲਿਸ ਨੂੰ ਚੱਕ ਕੇ ਤੁਸੀਂ।
ਮਤਲਬ।